ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੇ?
ਹੋਰ ਸੁਣਾਓ? ਵਧੀਆ ਜੀ।
ਬਸ ਵਧੀਆ, ਕਿਰਪਾ ਮਾਲਕ ਗੁਰੂ ਰਾਮਦਾਸ ਦੀ ਵੀਰ ਜੀ। ਹੋਰ ਸੁਣਾਓ, ਸਿਹਤਾਂ ਠੀਕ ਆ?
ਬੜੇ ਮੇਰਾ ਮੇਰਾ ਬੜੇ ਟਾਈਮ ਬਾਅਦ
ਚਲੋ ਵਧੀਆ ਚਾਹੀਦਾ। ਏਦਾਂ ਬਾਈ ਟਾਈਮ ਟੂਮ ਮਾਲ ਵੇਖਦਾ ਰਹਿੰਦਾ, ਆਉਂਦਾ ਰਹਿੰਦਾ ਏਦਾਂ। ਮੈਂ ਕਿਹਾ ਚੱਲ ਦਰਸ਼ਨ ਮੇਲੇ ਕਰ ਲਈਏ, ਇਹਦੇ ਰੌਣਕ ਵੇਲੇ।
ਇਹ ਉਧਰ ਪਣਗੋਟੇ ਘੱਲੀ ਜਾਂਦੇ ਆ,
ਚਲੋ ਆਪਣੇ ਇਦਾਂ ਹੀ ਆ।
ਉਹ ਰਿਸ਼ਤੇ ਰਹੀ ਚੱਲ ਕੇ ਨਹੀਂ।
ਹਾਂਜੀ ਹਾਂਜੀ ਹਾਂਜੀ, ਚਲੋ।
ਚਲੋ ਕਈ ਵਾਰ ਹੋ ਜਾਂਦਾ ਕਿ ਉਧਰ ਮਾਲ ਨਾ।
ਹਾਂਜੀ ਹਾਂਜੀ, ਕਿਰਪਾ ਵਧੀਆ ਐਨ ਵਧੀਆ ਵਧੀਆ, ਮਾਲਕ ਦੀ ਕਿਰਪਾ ਵੀਰ ਜੀ, ਮਾਲਕ ਦੀ ਕਿਰਪਾ।
ਹੋਰ ਸੁਣਾਓ ਜੀ। ਚਲੋ ਚਲੋ, ਤੇ ਵਧੀਆ ਵਧੀਆ ਚੱਲ ਰਿਹਾ ਕੰਮ।
ਐਨ ਮਹਾਰਾਜ ਦੀ, ਗੁਰੂ ਰਾਮਦਾਸ ਦੀ ਬੜੀ ਕਿਰਪਾ ਮਾਲਕ ਦੀ।
ਚਲੋ ਅੱਜ ਫਿਰ ਕਿੰਨੇ ਆ ਜੀ?
ਹਾਂਜੀ। ਅੱਜ ਇੱਕ ਵੱਛੀ ਜਰਸੀ ਵੱਛੀ ਪਿਓਰ, ਤੇ ਚਾਰ ਮਹੀਆਂ, ਇੱਕ ਸੂਈ, ਤਿੰਨ ਗੱਭਣਾਂ।
ਤੇ ਚਾਰ ਕਮਾਈਆਂ ਹੈ ਜੀ।
ਹਾਂਜੀ, ਚਲੋ ਇਹ ਵੀਰ ਜੀ।
ਕਰੀ ਸ਼ੁਰੂ ਫਿਰ, ਦੱਸੋ ਜੀ ਫਿਰ ਜਰਸੀ ਬਾਰੇ। ਗੱਭਣ ਹੈ ਜੀ?
ਹਾਂਜੀ, ਦੂਜਾ ਸੂਆ ਸੂਣੀ ਹੈ ਵੱਛੀ ਵੀਰ ਜੀ, ਤੇ ਇਹਦਾ ਰਿਕਾਰਡ ਬਾਈ ਤੇਈ ਕਿਲੋ ਦਾ।
ਹਾਂਜੀ। ਅੱਛਾ, ਬਾਈ ਤਰੀਕ, ਠੀਕ ਆ।
ਹਾਂਜੀ, ਕਰੋ ਮਾੜਾ ਥੱਲੇ।
ਲਓ ਜੀ, ਆ ਵੇ।
ਹਾਂਜੀ, ਸਲੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ ਵੱਛੀ ਥੱਲੇ ਵੀਰ ਜੀ।
ਹਾਂ, ਬਸ ਠੀਕ ਹੈ, ਤੋਰੀਏ ਜੀ ਫਿਰ।
ਆ ਲਓ ਜੀ।
ਲੈ ਜੂ ਟਾਈਮ ਹਨਾ ਭਾਈ ਜੀ।
ਅਜੇ ਵੀਰ ਜੀ ਪੰਜ ਛੇ ਦਿਨ ਖੜਨੇ ਆ ਵੱਛੀ ਨੂੰ।
ਬਸ ਠੀਕ ਆ।
ਹੂੰ ਜਿੰਨਾ ਦਾ ਲਈ ਬਾਈ ਜੀ ਹੁੰਦੇ ਬਾਈ ਤੇਈ ਕਿਲੋ ਦਾ ਰਿਕਾਰਡ ਆ ਵੱਛੀ ਦਾ।
ਵਾਹ ਜੀ, ਬਹੁਤ ਸੋਹਣੀ ਵੈੜ ਆ। ਦੇਖੋ ਨਸਲ ਪੂਰੀ ਨਾਲ। ਆਹ ਦੇਖੋ, ਆ ਜਾਓ, ਕਮਾਲ ਹੈ ਜੀ। ਲਓ ਜੀ, ਚੈੱਕ ਕਰੋ। ਨਹੀਂ ਠੀਕ ਹੈ, ਨਸਲ ਆ ਪੂਰੀ ਬਾਈ ਜੀ। ਬਸ ਚੱਲਣ ਦੋ। ਚਲੋ ਮੰਨ ਕੇ ਜਰਾ ਪਾਇਆ ਕਿ ਇਹਨੇ ਮੰਡੀ ਦੁੱਧ ਕਰੇ ਜੀ।
ਹਾਂਜੀ,
ਬਿਲਕੁਲ ਜੈ ਜੀ ਰੱਖਣਾ ਬਾਈ ਜੀ ਮੁੱਲ।
ਮੈਂ ਨਾ ਜਿੱਦਾਂ ਜਿੱਦਾਂ ਕਹੋਗੇ ਉਦਾਂ ਹੀ ਕਰ ਲਾਂਗੇ ਆਪਾਂ, ਜਿੱਦਣ ਕਹੋ ਜਿੱਦਣ ਕਹੋ।
ਬੜੇ ਟਾਈਮ ਬਾਅਦ ਵੀਡੀਓ ਬਣਨ ਲੱਗੀ ਆ। ਜਿੱਦਣ ਕਹੋ ਜਿੱਦਣ ਕਹੋ। ਹਾਂਜੀ।
ਮੁੱਲ ਕਰਨ ਨੂੰ ਵੀਰ ਜੇ ਤਾਂ ਭਾਵੇਂ ਸੱਤਰ ਕਰੀ ਜਾਏ, ਭਾਵੇਂ ਪੈਂਹਠ ਕਰੀ ਜਾਈਏ, ਦੇ ਚੌਂਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਹੂੰ ਜੈ ਜੀ। ਨਹੀਂ ਕਰ ਦਵਾਂ ਆਪੀ ਆਪੀ, ਮੈਂ ਨਹੀਂ ਕਹਿਣਾ ਕੁਝ ਆਪੀ।
ਬਾਕੀ ਤੁਸੀਂ ਦੱਸ ਦਿਓ। ਚਲੋ ਦੋ ਛੱਡ ਦਿਓ, ਬਾਹਠ ਹਜ਼ਾਰ ਦੋ ਸੌ, ਦੋ ਸੌ ਰੁਪਇਆ ਛੋੜ ਹੀ ਹੋਣੀ ਜੇ ਚਲੋ।
ਬਾੜੀ ਆਏ ਦੋ ਸੌ ਛੋੜ ਹੀ ਹੋਣੇ।
ਹਾਂ, ਵੱਛੀ ਬਾਕੀ ਵੇਖ ਲਓ ਤੁਸੀਂ, ਆਹ ਵੇਖ ਲਓ, ਹੈਂ, ਭਾਵੇਂ ਜਿੱਦਾਂ ਮਰਜ਼ੀ ਥੱਲੇ ਬਈ ਜਾਵੇ।
ਚਲੋ ਬਸ ਠੀਕ ਆ। ਨਹੀਂ ਨਹੀਂ ਠੀਕ ਆ, ਨਾ ਨਾ ਠੀਕ ਆ, ਠੀਕ ਆ, ਠੀਕ।
ਹਾਂ ਹਾਂਜੀ, ਇਹ ਇਹ ਸੂਈ ਮੈਂ ਜੀ।
ਚਲੋ ਇਹ ਗੱਭਣਾ। ਅੱਛਾ ਸੂਈ ਆ।
ਹਾਂਜੀ, ਇਹ ਮੈਂ ਇਹ ਥੱਲੇ ਦਸ ਕਿਲੋ ਬੋਲੀ ਆ, ਅੱਜ ਸਵੇਰੇ ਸਾਫ਼ ਕੀਤੀ ਮੈਂ।
ਦੁੱਧ ਕਿੰਨਾ ਜੀ? ਲਓ ਜੀ, ਦਸ ਕਿਲੋ ਬੋਲਾ ਹੀ ਹੈ ਜੀ, ਸਾਫ ਹੋ ਗਈ ਹੈ। ਤੇ ਦੇਖੋ ਇਹ ਵੀ ਤੋਰੋ, ਵੱਡੀ ਮੈਂ ਪੂਰੀ ਜੀ। ਤੇ ਭਾਜੀ ਉੱਧਰੋਂ ਲੈ ਕੇ ਨੇ ਮਈਆਂ ਸਾਰੀਆਂ ਫਿਰ?
ਹਾਂਜੀ ਵੀਰ, ਉਧਰੋਂ ਵੀ ਲਿਆਈਦਾ ਇਹ ਮਾਲ ਸਾਰਾ ਹੀ ਉਧਰੋਂ ਆਇਆ ਵੀਰ, ਤੂੰ ਆਪ ਜਾਣਦਾ, ਤੂੰ ਆਪ ਤੇਰੇ ਸਾਹਮਣੇ।
ਨਹੀਂ ਬਿਲਕੁਲ ਦੇਖੀ ਜਾਂਦਾ ਮਾਲ ਜੀ।
ਹਾਂਜੀ,
ਆਹ ਦੇਖੋ, ਬਾਕੀ ਉਹਦਾ ਤੁਹਾਡੇ ਇਲਾਕੇ ਬੜਾ ਚੰਗਾ ਚੰਗਾ ਮਾਲ ਆ ਜੀ। ਚੁਆ ਜੋ ਬਿਲਕੁਲ ਵਧੀਆ।
ਮੈਂ ਨਾ ਇੱਕ ਨੰਬਰ ਵੀਰ ਜੀ, ਭਾਵੇਂ ਕੋਈ ਧਾਰਾ ਮਾਰ ਕੇ।
ਬੱਚਾ ਮਰ ਗਈ ਆ ਗਿਆ ਜੀ, ਕੱਟੀ ਮਗਰ ਆ ਗਈ ਆ।
ਬੱਚਾ ਮਗਰ ਕੱਟੀ ਆ ਵੀਰ ਜੀ,
ਲਓ ਜੀ, ਬਸ ਠੀਕ ਆ, ਬੰਦ ਹੋ ਜੀ। ਹਾਂਜੀ ਹਾਂਜੀ,
ਦਸ ਹਜ਼ਾਰਾਂ ਕਿਲੋ ਬੋਲੀ ਆ ਵੀਰ ਜੀ ਥੱਲੇ।
ਬਸ ਠੀਕ ਆ, ਬੋਲੋ।
ਕਿੰਨੇ ਦੇ ਦਈਏ?
ਜਾਣ ਦੋ ਜੈ ਜੀ।
ਇੱਕ ਤੀਹ ਦੇ ਦਈਏ।
ਗੇਲੇ ਜੀ ਲੱਗਦੇ ਨੇ।
ਚੱਲ ਪੰਜ ਛੱਡ ਦਿੰਦੇ, ਇੱਕ ਪੱਚੀ ਦੇ ਦਿੰਦੇ।
ਹਾਂ ਨਾ ਇੱਕ ਬਾਈ ਦੀ ਮੈਂ ਹੋ ਗਈ ਦੋ, ਹਾਂ ਦੋ ਸੌ ਰੁਪਇਆ ਛੋਟ।
ਇੱਕ ਲੱਖ ਬਾਈ ਦੀ, ਇਹ ਤੋਂ ਘੱਟ ਨਹੀਂ ਹੋਣਾ, ਬਿਲਕੁਲ ਨਹੀਂ ਹੋਣਾ।
ਨਹੀਂ ਨਹੀਂ, ਦੋ ਸੌ ਰੁਪਇਆ ਛੋਟ ਹੀ ਹੋਣੀ ਜੇ, ਕੋਈ ਜ਼ਿਆਦਾ ਨਾ ਫਾਣੀ ਨਾ, ਥੋੜਾ ਹੀ ਆ ਐ ਮੈਂ ਨਾ ਆਖਿਆ।
ਠੀਕ ਆ, ਚਲੋ ਠੀਕ ਆ, ਆ ਜਾਓ ਇੱਧਰ ਫਿਰ। ਤੇ ਆਹ ਜੀ
ਇਹ ਝੋਟੀ ਵੀਰ ਜੀ ਦੂਜੇ ਸੂਏ ਪਿਓਰ ਸੂਣੀ ਜੇ ਇਹਨੇ ਅਜੇ, ਹਾਂ ਅਜੇ ਛਿੱਗੀ ਜੇ ਮੂੰਹ, ਹਾਂ ਪਿਓਰ ਛਿੱਗੀ ਜੇ ਮੂੰਹ।
ਗੱਬਣ, ਠੀਕ ਆ, ਇਹ ਇਹ ਵੀ ਖੋਲੋ। ਤੇ ਬਾਈ ਜੀ ਕਿੰਨਾ ਕਰੂ ਦੁੱਧ ਇਹ?
ਇਹ ਵੀਰ ਜੀ ਘੱਟੋ ਘੱਟ ਆਖੀ ਤਾਂ ਬੜਾ ਵੀ ਆਪਾਂ ਪੰਦਰਾਂ ਸੋਲਾਂ ਗ੍ਰੇਡ ਨਾਲ ਗਰੰਟੀ ਦਵਾਂਗੇ।
ਪੰਦਰਾਂ ਸੋਲਾਂ ਕਿਲੋ, ਪਰ ਝੋਟੀ ਬਸ ਕਾਹਦੀ ਬਾਤ, ਕਾਲੀ ਸ਼ਾਹ ਝੋਟੀ ਆ। ਤੇ ਇੱਕ ਮਿੰਟ ਰੁਕੋ ਮਾੜਾ ਜਿਹਾ, ਇੱਕ ਮਿੰਟ। ਆ ਵੇਖੋ ਚੱਡੇ ਦੇ ਨਾਲਾ ਦੇਖੋ। ਠੀਕ ਆ, ਤੋਰੋ ਤੋਰੋ ਜੀ। ਲਓ ਜੀ ਦੇਖੋ ਕਰਾ ਦੀ ਵੱਡੀ ਝੋਟੀ ਨਾਲੇ। ਹਾਂ, ਛੇ ਦੰਦ ਹਨਾ ਜੀ।
ਅਜੇ ਪਿਓਰ ਛਿੱਗੀ ਆ ਵੀਰ ਮੂੰਹ, ਛੇ ਦੰਦ।
ਹੂੰ ਹੂੰ ਆ ਜਾਓ, ਚਲੋ।
ਉਧਰ ਦੀ ਮੈਂ ਵੀਰ ਤੂੰ ਵੀ ਵੇਖਣੀ ਆ, ਵੀਡੀਓ ਬਣਾਉਣੀ।
ਹਾਂ ਨਹੀਂ ਨਹੀਂ ਠੀਕ ਹੈ, ਦੇਖ ਦੇਖੀ ਜਾਂਦੇ ਬਾਈ ਜੀ,
ਹਾਂਜੀ
ਅੱਜ ਕੱਲ੍ਹ ਸਭ ਨੂੰ ਪਤਾ ਕਿੱਥੇ ਮਈਆਂ। ਕਹਿੰਦੇ ਬਾਈ ਜੀ
ਹਾਂ
ਉਹਦੀ ਪਤਾ ਲੱਗ ਜਾ ਫਲਾਣੇ ਸਾਲ ਮੈਂ ਆਈ ਆ। ਕਹਿੰਦੇ ਜੀ ਉਹ ਸਾਰੇ ਯਾਰ ਯੂਟਿਊਬ ਤੇ ਬੈਠੇ ਰਹਿੰਦੇ।
ਚਲੋ ਇਹ ਬੰਦਿਆਂ ਤੋਂ ਗਿਆ ਕੀ ਆਪਣਾ
ਹਾਂ, ਕੰਮ ਹੀ ਹੋਣਾ ਸਾਰਾ ਇੱਕ ਆਨਲਾਈਨ ਦਾ ਕੰਮ ਹੋਇਆ ਪਿਆ।
ਆਨਲਾਈਨ ਕੰਮ ਆ।
ਹਾਂਜੀ
ਮੁੱਲ ਵੀਰ ਭਾਵੇਂ ਕਰੀਏ ਇੱਕ ਚਾਲੀ, ਇੱਕ ਪੈਂਤੀ, ਇੱਕ ਤੀਹ ਦੀ ਮੈਂ ਦੇ ਦਈਏ।
ਹਾਂਜੀ, ਜਿੰਨੇ ਹੀ ਛੱਡਦੇ ਛੱਡ ਦੋ,
ਚੱਲ ਦੋ ਘੱਟ ਕਰ ਲੈਨੇ ਯਾਰ, ਹਜ਼ਾਰ ਹੋਰ ਘੱਟ ਕਰ ਲੈਨੇ, ਇੱਕ ਸਤਾਈ ਦੀ ਮੈਂ, ਚੱਲ ਛੱਬੀ ਦੀ ਹੋ ਗਈ ਮੈਂ, ਚੱਲ ਪੱਚੀ ਦੇ ਦੇਣੇ ਯਾਰ, ਤੂੰ ਹੀ ਖੁਸ਼ ਰਹਿ।
ਪੂਰੇ ਪੱਚੀ ਹਜ਼ਾਰ ਦੋ ਬਸ, ਗੱਲ ਨਹੀਂ ਮੁੱਕਣੀ। ਚਲੋ ਚਲੋ ਠੀਕ ਆ, ਠੀਕ ਆ, ਠੀਕ ਆ।
ਦੋ ਸੌ ਰੁਪਇਆ ਛੋੜ ਹੋਣੀ ਇਹ ਤਾਂ, ਦੋ ਸੌ ਛੋੜ ਹੀ ਹੋਣੀ ਇਹਨਾਂ ਵੀਰ।
ਛੋੜ ਦੋ ਸੌ ਹੀ, ਪੰਜ ਸੌ ਨਹੀਂ ਕਰਨੀ, ਪੰਜ ਸੌ ਨਹੀਂ ਕਰਨੀ, ਦੋ ਸੌ ਹੀ।
ਹਾਂ ਐਵੇਂ ਮਾਂ ਬਾ ਹੈ, ਦੋ ਸੌ ਰੁਪਇਆ ਛੋੜ, ਦੋ ਸੌ ਰੁਪਇਆ।
ਆ ਜਾਓ। ਇਹ ਵੱਡੀ ਮੈਂ ਹੈ ਨਾ ਜੀ।
ਇਹ ਵੱਡੀ ਮੈਂ ਵੀਰ ਜੀ, ਇਹ ਪਿਓਰ ਦੂਜੇ ਸੂਏ ਸੂਣਾ ਹੈ ਮੈਂ ਨਹੀਂ
ਹੂੰ, ਚੰਗਾ ਦੁੱਧ ਕਰੂਗੀ।
ਵੀਰ ਜੀ। ਇਹਦਾ ਰਿਕਾਰਡ ਆ ਵੀਹ ਕਿਲੋ ਦਾ, ਆਪਾਂ ਪਰ ਅਠਾਰਾਂ ਸਤਾਰਾਂ ਕਿਲੋ ਦੀ ਗਰੰਟੀ ਮੈਂ ਨਹੀਂ ਦੇਵਾਂਗੇ।
ਠੀਕ ਆ, ਤੋਰੋ।
ਹਾਂਜੀ
ਲਓ ਜੀ, ਆਹ ਦੇਖੋ ਵੱਡੀ ਮੈਂ ਵਾ। ਆਹ ਦੇਖੋ ਹੁਣ ਤੁਸੀਂ ਇਹਨੂੰ ਕਾਲੀ ਲਾ ਲਓ, ਕਰੋਸ ਗ੍ਰੇਡਰ ਲਾ ਲਓ, ਹੁਣ ਜਿਸ ਤਰ੍ਹਾਂ ਮਰਜ਼ੀ ਲਾ ਲਓ ਤੁਹਾਡੇ, ਪਰ ਮੈਂ ਚੰਗੀ ਆ। ਤਾਂ ਵੇਖੋ ਭਰਾ ਜੀ, ਆਹ ਸਹੂਲਤ ਕਮਾਰੂ ਲੇਵਾ ਖਾਣਾ ਭਾਜੀ, ਲੇਵਾ ਸਹੂਲਤ ਕਰ ਲੈ ਕੇ ਜਾਊ।
ਹਾਂਜੀ ਮੈਂ ਨਾ ਵੀਰ ਐ ਪੈਕਰਾ ਪਕਾਨਾ ਬੰਦੂ ਪੂਰਾ ਥੱਲੇ ਤੋਂ ਇਧਰ ਲੰਮੀਆਂ ਮੈਂ ਏਡੀ ਏਡੀਆਂ ਮਈਆਂ ਵੀਰ ਘਰ ਘਰ ਥੋੜਾ ਬੱਜੀਆਂ, ਤੂੰ ਵੀ ਰੋਜ਼ ਵੇਖ ਬਣਾਉਂਦਾ ਹੀ ਆ।
ਹੂੰ ਨਹੀਂ ਨਹੀਂ, ਸੇਵਾ ਕੀਤੀ ਬਾਈ ਜੀ ਪੂਰੀ ਪੂਰੀ ਆਪਾਂ ਲਈ ਆ।
ਹਾਂ ਉਹਨਾਂ ਸ਼ਾਬਾਸ਼ ਜੀ ਨੇ ਮੈਂ ਪਾਲੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ
ਤਾਂ ਹੀ ਬਾਈ ਜੀ ਫਿਰ ਰੇਟ ਵੀ ਅਕਸਰ ਤਾਂ ਹੀ ਲੱਗਦਾ, ਸੰਭਾਲ ਨਾਲ ਹੀ ਹੈ ਜੀ ਸਾਰਾ ਕੁਝ, ਨਹੀਂ?
ਬਸ ਬਸ ਬਾਈ। ਹਾਂਜੀ
ਹਾਂਜੀ ਬਾਈ ਜੀ ਫਿਰ ਹਾਂਜੀ
ਇਹ ਇੱਕ ਪੈਂਤੀ ਦੇ ਦਈਏ, ਐਵੇਂ ਵੱਧ ਵੱਧ ਘੱਟ ਨਹੀਂ ਕਰਨਾ।
ਹਾਂ ਨਾ ਜੀ ਨਾ ਦੇਣੀ ਆ ਬਸ, ਠੀਕ ਆ, ਛੋੜ ਹੀ ਹੋਣੀ ਆ ਬਸ।
ਇੱਕ ਲੱਖ ਅਠਾਈ ਹਜ਼ਾਰ ਦੀ ਮੈਂ ਹੋਣੀ ਆ, ਦੇਣੀ ਆ, ਉਹ ਚੋਂ ਦੋ ਸੌ ਰੁਪਇਆ ਛੋੜ ਹੀ ਹੋਣੀ ਆ, ਐਵੇਂ ਕੋਈ ਸਿਰ ਖਪਾਈ ਨਾ ਕਰੇ ਆਪਣੇ ਨਾਲ।
ਚਲੋ ਠੀਕ ਆ, ਠੀਕ ਆ ਬਾਈ ਜੀ, ਠੀਕ ਆ।
ਹਾਂ ਬਾਈ ਤੈਨੂੰ ਪਤਾ ਮਾਲ ਵੇਲਾ ਕਿਦੋਂ ਮਿਲਿਆ ਆ ਵੀਰ, ਪੰਦਰਾਂ ਦਿਨ ਦੀ ਮੈਂ ਕੱਚੀ ਆ।
ਨਹੀਂ ਬਿਲਕੁਲ ਜੀ, ਬਿਲਕੁਲ। ਆ ਅੱਛਾ,
ਹਾਂ ਮੈਂ ਤਾਂ ਰਿਕਾਰਡ ਆ ਵੀਹ ਕਿਲੋ ਦਾ, ਪਰ ਆਪਾਂ ਦਵਾਂਗੇ ਅਠਾਰਾਂ ਕਿਲੋ ਦੀ ਮੈਂ ਦੀ ਗਰੰਟੀ, ਪਰ ਕੱਚੀ ਆ ਜੇ ਨਰਮ ਆ ਤੈਨੂੰ ਵੀ ਦੀਦਾ।
ਨਰਮ ਆ ਹਨਾ ਜੀ।
ਹਾਂ
ਤੋਰੋ, ਇਹ ਵੀ ਨਹੀਂ ਤੋਰੋ। ਲਓ ਜੀ ਵੇਖੋ ਜੀ, ਕਰ ਕੱਚੀ ਆ ਪਰ ਮੈਂ ਝੋਟੀ ਵੱਡੀ।
ਸਾਖੀ ਦਾ ਮੈਂ ਤਿਆਰ ਹੋਣ ਵਾਲੀ ਮੈਂ ਆ।
ਲਓ ਜੀ ਵੱਡੀ ਝੋਟੀ ਆ, ਐ ਰੰਗ ਰੂਪ ਵੇਖਣ ਵਾਲੇ ਕਰਾਂ ਦੀ, ਕਾਲੀ ਪੂਰੀ ਪਲੀ ਭਲਾਈ ਝੋਟੀ ਨਾਲੇ।
ਆ ਵੇਖੋ, ਠੀਕ ਆ। ਨਹੀਂ ਪਲੀਆਂ, ਆ ਜਾਓ ਆ ਜਾਓ, ਕੋਈ ਨਹੀਂ।
ਡਰਦੀ ਆ ਥੋੜਾ ਜਿਹਾ, ਭਲਿਆਰੇ ਦਾ ਬੜਾ ਔਲ ਕਰਦੀ ਬਾਈ।
ਹੂੰ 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 ਕੋਈ ਨਹੀਂ, ਜਾਣ ਲਓ ਬਾਈ ਜੀ। ਲਾਸਟ ਪੀਸ ਹੀ ਆ,
ਹਾਂਜੀ, ਲਾਸਟ
ਬੋਲੋ ਫਿਰ।
ਇੱਕ ਪੰਤਾਲੀ ਦੀ ਦੇ ਦਈਏ ਮੈਂ,
ਲਾਸਟ ਪੀਸ ਹੀ ਆ,
ਇੱਕ ਅਠੱਤੀ ਦੀ ਮੈਂ ਦਵਾਂਗੇ, ਉਹ ਚੋਂ ਵੀ ਦੋ ਮਾਣ ਕਰ ਦਾਂਗੇ ਤੇ ਛੱਤੀ ਦਵਾਂਗੇ, ਹਜ਼ਾਰ ਛੱਡ ਦਾਂਗੇ, ਪੈਂਤੀ ਦਵਾਂਗੇ।
ਹੋ ਲਾਸਟ ਪੀਸ ਹੀ ਆ
ਵੇਲਾ ਘਟਾਈ ਇਹ ਚੋਂ ਕੋਈ ਜ਼ਿਆਦਾ ਨਹੀਂ, ਤੂੰ ਵੀ ਰੋਜ਼ ਵੇਨਾ ਵੇਲਾ।
ਬਸ, ਠੀਕ ਆ। ਚਲੋ ਕੋਈ ਨਹੀਂ, ਛੋੜ ਹੀ ਆਉਣੀ ਆ।
ਇੱਕ ਪੈਂਤੀ ਤੋਂ ਦੋ ਸੌ ਰੁਪਇਆ ਛੋਟ ਹੋਣੀ ਜੀ। ਹਾਂ
ਲਓ ਜੀ, ਬਸ ਠੀਕ ਆ। ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਤੇ ਵੇਖੋ ਚੈੱਕ ਕਰਕੇ, ਚੁਆਈ ਕਰਕੇ, ਪਾਸ ਕਰਕੇ, ਸੋਹਣੇ ਪਸ਼ੂ ਆ, ਠੀਕ ਹੈ ਜੀ। ਪਰ ਗਾਂ ਆਤਾ ਆਦਾ ਪਿੱਛੇ ਆ ਕੇ ਆਦਾ ਚੰਗੀ ਤਰ੍ਹਾਂ ਚੁਆਈ ਜੋ ਕਰੋ, ਚੈੱਕ ਕਰੋ। ਕਹਿੰਦੇ ਕਹਿੰਦੇ ਬਾਈ ਜੀ।
ਹਾਂਜੀ, ਆ ਆਪਣੇ ਚਾਚਾ ਜੀ, ਇਹ ਵੀ ਚੰਗੀ ਤੋਂ ਚੰਗੀ ਮੈਂ ਲਿਆਉਂਦੇ ਆ, ਛਾਣ ਛਾਣ ਲੈ ਜਾਂਦੇ ਆ।
ਹਾਂ ਹਾਂ ਪਤਾ ਬਾਈ ਜੀ।
ਹਾਂ,
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੇ?
ਹੋਰ ਸੁਣਾਓ ਬਾਈ ਜੀ।
ਵਧੀਆ, ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਜੀ?
ਬਾਈ ਜੀ ਉਹਨਾਂ ਦੇ ਇੱਕ ਮੱਝ, ਮੈਂ ਗੱਲ ਸੁਣਾਉਣਾ, ਵੀਡੀਓ ਬਣਾਈ ਸੀ, ਮੱਝ ਖੁੱਲ ਗਈ ਜਦੋਂ
ਹਾਂਜੀ, ਪਹਿਲੀ ਵੀਡੀਓ।
ਆਪਣੀ ਮੈਂ ਡਰ ਗਈ ਯਾਰ,
ਹਾਂਜੀ, ਗਰਮ ਹੋ ਗਈ ਮੱਝ ਜ਼ਿਆਦੀ ਹਨਾ।
ਉਹ ਡਰ ਗਈ ਨਾ ਜੀ, ਗਰਮ ਹੋ
ਗਰਮ ਹੋ ਗਈ ਮੈਂ।
ਹਾਂਜੀ ਹਾਂਜੀ।
ਗਈ ਜਦੋਂ।
ਨਹੀਂ, ਇਹ ਵੀ ਬਾਈ ਚੰਗੀ ਫਰੀਦਕੋਟ ਏਰੀਆ ਫਿਰ ਜ਼ਿਆਦਾ ਮੈਂ ਕਰਦਾ।
ਹਾਂ ਚੰਗੇ ਨਾਮੀ ਬੰਦੇ ਜੀ, ਹੁਣ ਤੁਹਾਨੂੰ
ਹਾਂਜੀ ਹਾਂਜੀ,
ਨਹੀਂ, ਕਿਰਪਾ ਮਾਲਕ
ਪਤਾ ਹੀ ਹੈ।
ਮਹਾਰਾਜ ਦੀ ਕਿਰਪਾ।
ਦੀ, ਗੁਰੂ ਰਾਮਦਾਸ ਦੀ ਜੀ।
ਬਾਕੀ ਵਾਕਿਆ ਤਾਂ ਹੈ ਹੀ ਸਾਰੇ ਨਾਮੀ, ਇਹ ਤਾਂ ਬਾਈ ਗੋਪੀ ਹੋਣੀ ਕਿ ਨਹੀਂ, ਕਬੱਡੀ ਖਿਡਾਰੀ ਇਹ ਤਾਂ ਤੁਸੀਂ ਮੱਝਣ
ਹਾਂਜੀ ਹਾਂਜੀ। ਬਸ ਬਸ ਜੀ। ਹਾਂਜੀ ਹਾਂਜੀ।
ਚਲੋ ਕਿਰਪਾ ਕਿਰਪਾ ਬਾਬੇ ਦੀ ਚੱਲਦੀ ਜੀ।
ਭਾਈ ਚਲੋ ਤੱਕ ਚਲੋ ਐਂ ਹੀ ਹੈ ਬਾਈ ਜੀ।
ਹਾਂਜੀ ਹਾਂਜੀ।
ਚਲੋ ਨੰਬਰ ਹੀ ਬੋਲੋ ਜੀ ਫਿਰ।
ਪਝੱਤਰ ਦੋ ਅਠਾਹਠ ਸਤਾਈ ਪੰਜ ਵੀਹ, ਛਿਹੱਤਰ ਨੌ ਪੈਂਹਠ ਅਠੱਤਰ ਪੰਜ ਛਪੰਜਾ, ਇਹਨਾਂ ਦੋਵਾਂ ਦੇ WhatsApp ਚੱਲਦਾ, ਜਿਹੜਾ ਮਰਜ਼ੀ ਵੀਰ ਆਪਣਾ ਪਿੰਡ ਫਰੰਦੀਪੁਰ, ਜ਼ਿਲ੍ਹਾ ਤਰਨਤਾਰਨ, ਸੁਰ ਸਿੰਘ ਤੋਂ ਦੋ ਕਿਲੋਮੀਟਰ ਬਹਿ ਆਪਣੀ।
ਹਾਂਜੀ ਠੀਕ ਹੈ। ਪਿੰਡ ਆਪਣਾ? ਜ਼ਿਲ੍ਹਾ ਤਰਨਤਾਰਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।